ਜਿਹੜੇ ਅੱਜ ਇਸ ਪ੍ਰੋਜੈਕਟ ਦਾ ਉਦਘਾਟਨ ਜਿਹੜਾ ਹੋਇਆ ਹੈ ਇਹਦੇ ਵਿੱਚ 18 ਲੋਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਕੈਮਰਾਜ਼ ਨਾਲ ਕਵਰ ਕੀਤੇ ਜਾਣੇ ਨੇ ਕਰੀਬ 400 ਤੋਂ ਉੱਪਰ ਜਿਹੜੇ ਕੈਮਰਾਜ਼ ਹੈਗੇ ਲਗਾਏ ਜਾ ਰਹੇ ਨੇ ਇਦੇ ਵਿੱਚ ਚਾਰ ਟਾਈਪ ਦੇ ਕੈਮਰਾਸ ਜਿਹੜੇ ਲਗਾਏ ਜਾ ਰਹੇ ਨੇ ਇੱਕ ਸਭ ਤੋਂ ਪਹਿਲਾਂ ਤਾਂ ਬੁਲੇਟ ਕੈਮਰਾਸ ਜਿਹੜੇ ਕਿ ਆਪਾਂ ਨਾਰਮਲ ਕੈਮਰਾਸ ਹੁੰਦੇ ਨੇ ਉਦੋਂ ਬਾਅਦ ਪੀਟੀਜ਼ੈਡ ਕੈਮਰਾ ਜਿਹੜਾ ਪੈਨ ਟਿਲਟ ਜ਼ੂਮ ਕੈਮਰਾ ਹੁੰਦਾ ਹੈ ਉਹ ਸਾਡੇ ਕੰਟਰੋਲ ਰੂਮ ਦੇ ਵਿੱਚ ਜਿਹੜੇ ਸਾਡੇ ਆਪਰੇਟਰਸ ਨੇ ਉਹ ਬੈਠੇ ਬੈਠੇ ਕੈਮਰੇ ਵਿੱਚ ਜ਼ੂਮ ਕਰਕੇ ਬਹੁਤ ਜ਼ਿਆਦਾ ਕਰੀਬ 200 ਮੀਟਰ ਤੱਕ ਉਹ ਜ਼ੂਮ ਕਰਕੇ ਕਿਸੇ ਵੀ ਗਤੀਵਿਧੀ ਨੂੰ ਵਾਚ ਕਰਨਾ ਹੈ ਕੋਈ ਵੀ ਆਈਪੀ ਮੂਵਮੈਂਟ ਨੂੰ ਵਾਚ ਕਰਨਾ ਹੈ ਜਾਂ ਕੋਈ ਇਲੀਗਲ ਐਕਟੀਵਿਟੀ ਨੂੰ ਵਾਚ ਕਰਨਾ ਹੈ ਤਾਂ ਇਮੀਡੀਏਟਲੀ ਉਹ ਹੋ ਸਕਦੀ ਹੈ ਤਾਂ ਉਸ ਦੇ ਨਾਲ ਇੱਕ ਰੈੱਡ ਲਾਈਟ ਵਾਇੋਲੇਸ਼ਨ ਡਿਟੈ ਫਰੰਟ ਲਾਈਨ ਹੁੰਦੀ ਹੈ ਜਿਹੜਾ ਜ਼ੈਬਰਾ ਕ੍ਰੋਸਿੰਗ ਵਾਲੀ ਲਾਈਨ ਹੁੰਦੀ ਹੈ ਉਹਨੂੰ ਮਾਨੀਟਰ ਕਰਦੇ ਨੇ ਤੇ ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰੋਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ ਜਿਹੜਾ ਚੌਥਾ ਕੈਮਰਾ ਏ ਐਨ ਪੀ ਆਰ ਆਟੋਮੈਟਿਕ ਨੰਬਰ ਪਲੇਟ ਰੀਡਰ ਕੈਮਰਾ ਹੈਗਾ ਇਹ ਚ ਆਟੋਮੈਟਿਕਲੀ ਨੰਬਰ ਪਲੇਟ ਰੀਡ ਵੀ ਹੋਏਗੀ ਤੇ ਉਹਨੂੰ ਡਿਜੀਟਲ ਫਾਰਮੈਟ ਦੇ ਵਿੱਚ ਕਨਵਰਟ ਕਰਕੇ ਉਹ ਜਿਹੜੀ ਹੈਗੀ ਸਾਡੇ ਡਾਟਾ ਬੇਸ ਦੇ ਵਿੱਚ ਸਟੋਰ ਹੋ ਜਾਏਗਾ ਇਹਦੇ ਸਾਡੇ ਦੋ ਐਡਵਾਂਟੇਜ ਹੈ ਇੱਕ ਤਾਂ ਰੈੱਡ ਲਾਈਟ ਵਾਇਲੇਸ਼ਨ ਜਿਹੜੇ ਕੈਮਰਾਜ਼ ਹੈਗੇ ਆ ਉਹ ਜਿਵੇਂ ਕੋਈ ਰੈੱਡ ਲਾਈਟ ਵਾਇਲੇਟ ਕਰਦਾ ਹੈ ਜਾਂ ਫਿਰ ਅਸੀਂ ਇਹਦੇ ਵਿੱਚ ਫਿਊਚਰ ਦੇ ਵਿੱਚ ਹੋਰ ਵੀ ਤਰ੍ਹਾਂ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸ ਸਿਸਟਮ ਸਰਵਰ ਦੇ ਉੱਤੇ ਲਗਾ ਸਕਦੇ ਆ ਜੇ ਕੋਈ ਵੀ ਬੰਦਾ ਕਿਸੇ ਵੀ ਤਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ ਤਾਂ ਆਟੋਮੈਟਿਕਲੀ ਉਹਦਾ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜਿਹਨੂੰ ਆਪਾਂ ਕਹਿੰਦੇ ਆ ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੇ ਕਰ ਪਹੁੰਚ ਜਾਏਗਾ ਜਿਹੜਾ ਚਲਾਨ ਹੈਗਾ ਜਿਹੜਾ ਕਿ ਹੁਣ ਫੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਦੇਖਦੇ ਆ ਰਹੇ ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਹੋਰ ਐਡਵਾਂਟੇਜ ਹੈ ਜੀ ਕੋਈ ਕ੍ਰਿਮੀਨਲ ਕੋਈ ਗੱਡੀ ਸਨੇਚ ਕਰਕੇ ਭੱਜ ਜਾਏ ਜਾਂ ਕੋਈ ਵੀ ਕਾਰਵਾਈ ਹੈ ਕੋਈ ਸਟੈਚਿੰਗ ਕਰਕੇ ਭੱਜ ਜਾਏ ਇਲੈਗਲ ਐਕਟੀਵਿਟੀ ਕਰਕੇ ਭੱਜੇ ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਕੰਟਰੋਲ ਰੂਮ ਰਾਹੀਂ ਟ੍ਰੇਸ ਕਰ ਸਕਦੇ ਆ ਤਾਂ ਇਹ ਕਿ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਹੈਗਾ ਇਹ ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਦੇ ਤਹਿਤ ਇਹ ਜਿਹੜਾ ਪ੍ਰੋਜੈਕਟ ਹੈਗਾ ਇੰਪਲੀਮੈਂਟ ਕਰਾਇਆ ਜਾ ਰਿਹਾ ਤੇ ਇਹ ਚ ਜਿਵੇਂ ਕਿ ਤੁਹਾਨੂੰ ਐਮਐਲਏ ਸਾਹਿਬ ਨੂੰ ਦੱਸਿਆ ਬੜਾ ਹੀ ਅੱਛਾ ਇਹ ਚ ਟੈਂਡਰ ਪ੍ਰੋਸ ਤੇ ਕੰਮ ਜਿਹੜਾ ਹੈਗਾ ਅੱਜ ਜੋਰਾ ਸ਼ੋਰਾ ਤੇ ਸ਼ੁਰੂ ਹੋਣ ਜਾ ਰਿਹਾ ਹੈ ਤਾਂ ਇਹਦਾ ਮਤਲਬ ਇਹ ਹੀ ਹੈ ਕਿ ਅਗਲੇ 3 ਮਹੀਨਿਆਂ ਦੇ ਅੰਦਰ ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ ਜਿਹੜਾ ਤੁਸੀਂ ਪੁੱਛਿਆ ਸੀ ਇਹਦਾ ਕੰਟਰੋਲ ਰੂਮ ਕਿੱਥੇ ਬਣੇਗਾ ਸਾਡਾ ਜਿਹੜਾ ਸੁਹਾਣਾ ਪੁਲਿਸ ਸਟੇਸ਼ਨ ਹੈ ਸੁਹਾਣਾ ਪੁਲਿਸ ਸਟੇਸ਼ਨ ਦੇ ਉੱਤੇ ਅਸੀਂ ਫਰਸਟ ਫਲੋਰ ਤੇ ਆਲਰੇਡੀ ਪ੍ਰੋਪਰ ਇੱਕ ਡੈਜ਼ਿਗਨੇਟਿਡ ਏਰੀਆ ਇਰਮਾ ਕੀਤਾ ਹੋਇਆ ਹੈ ਜਿਹੜੀ ਕੀ ਆਲਰੇਡੀ ਉਧਰ ਵੀ ਸਾਡਾ ਕੰਮ ਆਲਰੇਡੀ ਅੱਜ ਸ਼ੁਰੂ ਹੋਣ ਜਾ ਰਿਹਾ ਤੇ ਉੱਥੇ ਪ੍ਰੋਪਰ ਸਾਡੀ ਸੀਟਿੰਗ ਹੋਣੀ ਹੈ ਪ੍ਰੋਪਰ ਉੱਥੇ ਰੂਮਸ ਬਣੇ ਹੋਣਗੇ ਤੇ ਪ੍ਰੋਪਰ ਹੋਤੇ ਸਰਵਰ ਸਟੇਸ਼ਨ ਸਾਡਾ ਹੋਏਗਾ ਜਿੱਥੇ ਪ੍ਰੋਪਰ ਇਹ ਸਾਰੀ ਚੀਜ਼ ਮੈਨੇਜ ਹੋਏਗੀ ਤੇ ਆਟੋਮੈਟਿਕ ਚਲਾਨ ਜਿਹੜੇ ਹੈਗੇ ਉੱਥੋਂ ਜਿਹੜੇ ਸਾਰੇ ਇਸ਼ੂ ਹੋਣਗੇ ਕ੍ਰਾਈਮ ਕੰਟਰੋਲ ਦੀ ਤੁਸੀਂ ਗੱਲ ਕੀਤੀ ਸੀਗੀ ਇਹ ਜਿਹੜਾ ਅਸੀਂ ਬਹੁਤ ਹੀ ਅੱਛਾ ਆਪਰੇਲ ਹੈ ਇਹਦੇ ਵਿੱਚ ਦੇਖਿਓ ਜਿਵੇਂ ਕਿ ਡੀਸੀ ਮੈਡਮ ਨੇ ਵੀ ਤੁਹਾਨੂੰ ਦੱਸਿਆ ਕਿ ਇਨਵੀਜ਼ੀਬਲ ਕਾਪੀ ਤਰ੍ਹਾਂ ਕੈਮਰਾਜ਼ ਐਕਟ ਕਰਦੇ ਆ ਤੇ ਇਹ ਕੈਮਰਾਜ਼ ਜਿਹੜੇ ਹੈਗੇ ਅਸੀਂ ਪਹਿਲਾਂ ਵੀ ਤੁਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ ਅਸੀਂ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਕੇ ਆਪਣੇ ਆਪਣੇ ਘਰਾਂ ਦੇ ਬਾਹਰ ਆਪਣੇ ਆਪਣੇ ਸ਼ਾਪਸ ਦੇ ਬਾਹਰ ਕਮਰਸ਼ੀਅਲ ਇਸਟੈਬਲਿਸ਼ਮੈਂਟਸ ਦੇ ਬਾਹਰ ਅਸੀਂ ਕੈਮਰਾ ਲਗਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਇਹ ਸਰਕਾਰ ਵੱਲੋਂ ਬਹੁਤ ਅੱਛਾ ਪ੍ਰੋਗਰਾਮ ਹੈ ਤੇ ਬਹੁਤ ਹੀ ਹਾਈ ਐਂਡ ਕੈਮਰਾਸ ਜਿਹੜੇ ਹਨ ਲਗਾਏ ਜਾ ਰਹੇ ਹਨ ਜਿਸ ਨਾਲ ਕੰਟਰੋਲ ਰੂਮ ਤੱਕ ਸਾਨੂੰ ਸਾਰੀ ਫੀਡ ਆਏਗੀ ਦੇਖੋ ਜੀ ਇਸ ਤਰ੍ਹਾਂ ਹੈ ਕਿ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਬਦੌਰ ਹੈਡ ਆਫ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਇਹ ਜ਼ਿਲ੍ਹਾ ਪ੍ਰਸ਼ਾਸਨ ਵਚਨ ਬੱਧੇ ਕਿ ਰੋਡ ਸੇਫਟੀ ਸ਼ਹਿਰ ਦੇ ਵਿੱਚ ਇਨਸ਼ੋਰ ਕੀਤੀ ਜਾਵੇ ਔਰ ਕਿਸੇ ਤਰ੍ਹਾਂ ਦੇ ਵੀ ਕੈਜੂਐਲਟੀ ਜਾਂ ਇੰਜਰੀ ਸੜਕ ਦੇ ਉੱਤੇ ਕਿਸੇ ਵੀ ਹਾਲ ਦੇ ਵਿੱਚ ਪ੍ਰੀਵੈਂਟ ਕੀਤੀ ਜਾਵੇ ਔਰ ਇਸ ਦੇ ਵਿੱਚ ਇਹ ਬਹੁਤ ਵੱਡਾ ਕਦਮ ਜਿਹੜਾ ਹੈ ਐਮਐਲਏ ਸਾਹਿਬ ਦੀ ਇਨੀਸ਼ੀਏਟਿਵ ਦੇ ਤਹਿਤ ਔਰ ਪੀਪੀਐਸਸੀ ਦੇ ਵਿੱਚ ਮਾਨਯੋਗ ਸਾਡੇ ਡੀਜੀਪੀ ਸਾਹਿਬ ਦੇ ਇਨੀਸ਼ੀਏਟਿਵ ਦੇ ਰਾਹੀਂ ਅੱਜ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ 18 ਜੰਕਸ਼ਨਸ ਤੇ ਅਸੀਂ ਆਰਐਲਬੀਡੀ ਏਐਨਪੀਆਰ ਔਰ ਪੀਟੀਜ਼ੈਡ ਕੈਮਰਾਸ ਇੰਸਟਾਲ ਕਰਕੇ ਜਿੱਦੀ ਟ੍ਰੈਫਿਕ ਪੁਲਿਸ ਹੈ ਉਹਨੂੰ ਬਹੁਤ ਵੱਡੀ ਰਾਹਤ ਦੇਣ ਜਾ ਰਹੇ ਹਾਂ ਕਿਉਂਕਿ ਇਹ ਕੈਮਰਾ ਬਤੌਰੇ ਕਿ ਇਨਵੀਜ਼ੀਬਲ ਕਾਪ ਜਿਹੜਾ ਹੈ ਸੜਕ ਦੇ ਉੱਤੇ ਕੰਮ ਕਰਦਾ ਔਰ ਇਹਦੇ ਨਾਲ ਹੀ ਸਾਡਾ ਮਕਸਦ ਇਹ ਨਹੀਂ ਕਿ ਲੋਕਾਂ ਦਾ ਚਲਾਨ ਕੀਤਾ ਜਾਵੇ ਸਗੋ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇੱਕ ਡਿਟਰੈਂਸ ਆਵੇ ਸਮਝ ਆਵੇ ਕਿ ਅਸੀਂ ਆਪ ਹੀ ਜਿਹੜੇ ਟ੍ਰੈਫਿਕ ਰੂਲਸ ਹੈ ਉਹਦੀ ਪਾਲਣਾ ਕਰਨੀ ਹੈ ਔਰ ਜੇ ਕਿਸੇ ਕਾਰਨ ਵਸ਼ ਉਹ ਪਾਲਣਾ ਨਹੀਂ ਕਰਦੇ ਫਿਰ ਜਿਹੜਾ ਚਲਾਨ ਹੈ ਉਹ ਵੀ ਸੁਨਿਸ਼ਚਿਤ ਕੀਤਾ ਜਾਵੇਗਾ ਇਹਦੇ ਨਾਲ ਸਾਡਾ ਮੇਨ ਮਕਸਦ ਇਹ ਹੀ ਹੈ ਕਿ ਸੜਕ ਦੇ ਉੱਤੇ ਕਿਸੇ ਵੀ ਕੋਈ ਜਾਨ ਨਾ ਜਾਵੇ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਪੈਡੇਸਟੀਅਨ ਨੂੰ ਜਾਂ ਜਿਹੜੇ ਸਾਈਕਲ ਰਾਈਡਰਸ ਐ ਟੂ ਹੀਲਰ ਰਾਈਡਰਸ ਐ ਉਹਨਾਂ ਨੂੰ ਨਾ ਹੋਵੇ ਵੀ ਕਹਿੰਦੇ TSSP ਸਾਹਿਬ ਨੇ ਵੀ ਕਹ ਦਿੱਤੀ ਬਸ 2 ਪੁਆਇੰਟ ਮੈਂ ਹੋਰ ਐਡ ਕਰਨਾ ਚਾਹੁੰਦਾ ਕਿ ਹਮੇਸ਼ਾ ਇਹ ਕਹਿੰਦੇ ਅਸੀਂ ਕਿ ਡਰਾਈਵਿੰਗ ਲਾਇਸੈਂਸ ਸਸਪੈਂਡ ਕਿਉਂ ਨਹੀਂ ਹੁੰਦੇ ਡਰਾਈਵਿੰਗ ਲਾਇਸੈਂਸ ਕੈਨਸਲ ਕਿਉਂ ਨਹੀਂ ਹੁੰਦੇ ਉਹਦਾ ਮੇਨ ਰੀਜ਼ਨ ਇਹ ਸੀਗਾ ਕਿ ਸਾਡੇ ਕੋਲ ਰਿਕਾਰਡਸ ਜਿਹੜੇ ਆਟੋਮੈਟਿਕ ਨਹੀਂ ਹੁੰਦੇ ਕਿੱਥੇ ਵੀ ਕਿਸੇ ਵੀ ਕੰਪਾਈਲ ਕਰਨਾ ਬੜਾ ਔਖਾ ਜਦੋਂ ਇਹ ਸੜਕੋਲ ਆਟੋਮੈਟਿਕ ਰਿਕਾਰਡ ਹੋ ਜਾਊਗਾ ਕਿ ਇਸ ਇਨਸਾਨ ਨੇ ਤਿੰਨ ਵਾਰੀ ਚਾਰ ਵਾਰੀ ਵਾਇਲੇਸ਼ਨ ਲਈਏ ਤਾਂ ਜਿਹੜਾ ਹਾਰਡ ਸਟੈਪ ਆਫ ਡਰ ਕੈਨਸਲੇਸ਼ਨ ਆਫ ਡਰਾਈਵਿੰਗ ਲਾਇਸੈਂਸ ਉਹ ਵੀ ਇੰਪਲੀਮੈਂਟ ਕੀਤਾ ਜਾ ਸਕਦਾ ਦੂਜਾ ਇੱਕ ਸੁਪਰੀਮ ਕੋਰਟ ਨੇ ਇਨੀਸ਼ੀਏਟਿਵ ਸਟਾਰਟ ਕੀਤਾ ਸੀਗਾ ਵਰਚੁਅਲ ਕੋਰਟਸ ਦਾ ਕੋਰਟ ਜਿੱਥੇ ਕੋਈ ਲਾਇਰ ਨਹੀਂ ਕੋਈ ਲਿਟੀਗੇਸ਼ਨ ਨਹੀਂ ਕੋਈ ਜੱਜ ਨਹੀਂ ਸਾਰਾ ਆਟੋਮੈਟਿਕਲੀ ਹੈ ਤੋਂ ਟ੍ਰੈਫਿਕ ਸਿਸਟਮ ਵਾਸਤੇ ਹੀ ਇਹਨਾਂ ਨੇ ਪਹਿਲਾਂ ਸਟਾਰਟ ਕੀਤਾ ਹੌਲੀ ਹੌਲੀ ਕੋਰਟਸ ਨਾਲ ਲੈ ਕੇ ਇਹਨੂੰ ਵਰਚੁਅਲ ਕੋਰਟਸ ਦੇ ਨਾਲ ਜੋੜਿਆ ਵੀ ਜਾ ਸਕਦਾ ਚਲਾਨ ਜਨਰੇਟ ਹੋਇਆ ਚਲਾਨ ਸਿੱਧਾ ਪਹੁੰਚ ਗਿਆ ਜਿਹੜਾ ਇਨਸਾਨ ਜਿਹਨੂੰ ਚਲਾਨ ਦਿੱਤਾ ਹੋਇਆ ਉਹਨੇ ਆਪਣੀ ਪੇਮੈਂਟ ਗੇਟਵੇ ਦੇਖ ਲਈ ਵਰਚੁਅਲ ਕੋਰਟ ਦੇ ਨਾਲ ਉਹਦਾ ਕਨੈਕਸ਼ਨ ਹੋ ਗਿਆ ਵਰਚੁਅਲ ਕੋਰਟ ਜਿੱਥੇ ਕੋਈ ਜੱਜ ਨਹੀਂ ਬੈਠਾ ਉਹਨੇ ਆਪੇ ਹੀ ਦੇਖ ਲੈਣਾ ਕੀ ਆਫੈਂਸ ਹੈ ਕੀ ਹੈ ਕਿੰਨਾ ਸੀਰੀਅਸ ਹੈ ਪਹਿਲੇ ਕਿੰਨਾ ਆਫੈਂਸ ਕਿੰਨਾ ਉਹਨੇ ਚਲਾਨ ਦੀ ਰਾਸ਼ੀ ਕਰ ਲੈਣੀ ਹੈ ਇੱਥੇ ਇਹਨੇ ਪੇਮੈਂਟ ਕੀਤਾ ਬਾਹਰ ਚਲਾ ਗਿਆ ਤੋਂ ਆ ਟੋਟਲ ਇਲੈਕਟ੍ਰੋਨਿਕਸ ਜਿਹੜਾ ਸਿਸਟਮ ਹੈ ਅੱਗੇ ਜਾ ਕੇ ਇਹ ਵੀ ਹੋ ਸਕਦਾ ਇਨ ਐਡੀਸ਼ਨ ਟੂ ਵਾਟ ਸਾਰੇ ਪੁਆਇੰਟ ਸਹਿਬ ਨੇ ਤੇ ਡੀਸੀ ਮੈਡਮ ਨੇ ਐਸਐਸਪੀ ਸਾਹਿਬ ਨੇ ਕਵਰ ਕੀਤਾ ਹੈ ਸੋ ਸਾਬ ਇਹ ਪਾਇਲਟ ਪ੍ਰੋਜੈਕਟ ਹੈ ਜਿਸ ਤੋਂ ਬਾਅਦ ਪੰਜਾਬ ਦੇ ਹੋਰ ਸ਼ਹਿਰਾਂ ਚ ਵੀ ਲਗਣ ਜਾ ਰਹੇ ਨੇ ਜਾਂ ਹੋਰ ਪਾਸੇ ਲੱਗ ਰਹੇ ਐਮਰਿਟ ਸਾਹਿਬ ਨੇ ਪਹਿਲੇ ਹੀ ਕਹਿ ਦਿੱਤਾ ਹੋਇਆ ਕਿ ਸੀਐਮ ਸਾਹਿਬ ਇਸ ਵੈਰੀ ਇੰਟਰਸਟਿਡ ਕਿ ਟੈਕਨੋਲੋਜੀ ਯੂਜ਼ ਕਰੋ ਤਾਂ ਲੋਕਾਂ ਨੂੰ ਰਾਹਤ ਦਿਓ ਜਿਸ ਤਰ੍ਹਾਂ ਆਪਾਂ ਬਾਰ-ਬਾਰ ਚੰਡੀਗੜ੍ਹ ਦੀ ਗੱਲ ਕਰਦੇ ਦੇਖੋ ਕੋਈ ਮੈਨੂੰ ਪੁੱਛ ਰਿਹਾ ਸੀ ਕਿ ਡਰ ਦੇ ਡਰ ਦੇ ਮਾਰੇ ਕੋਈ ਕਰ ਰਿਹਾ ਹੈ ਹਮੇਸ਼ਾ ਬੱਚੇ ਨੂੰ ਕੋਈ ਵੀ ਚੀਜ਼ ਤੁਸੀਂ ਸਿਖਾਓਗੇ ਪਹਿਲਾਂ ਡਰ ਦੇ ਮਾਰੇ ਕਰਦਾ ਹੈ ਬਾਅਦ ਚ ਉਹਦੀ ਆਦਤ ਬਣ ਜਾਂਦੀ ਹੈ ਤਾਂ ਬੇਸ਼ੱਕ ਕੋਈ ਵੀ ਇਨਸਾਨ ਡਰ ਦੇ ਮਾਰੇ ਉਸ ਕੈਮਰੇ ਦੇ ਅੱਗੇ ਰੁਕੇ ਅੱਗੇ ਤੋਂ ਆਫਟਰ ਪੀਰੀਅਡ ਆਫ ਟਾਈਮ ਉਹਦੀ ਆਦਤ ਬਣ ਜਾਂਦੀ ਹੈ ਤਾਂ ਅਸੀਂ ਇਹ ਚਾਹੁੰਦੇ ਕਿ ਲੋਕਾਂ ਦੀ ਆਦਤ ਬਣ ਜਾਏ ਕਿ ਕਿਸੇ ਵੀ ਰੂਲ ਨੂੰ ਫੋਲੋ ਕਰੇ ਲਾਈਕ ਸਟੈਂਡੀ ਕਰਦੇ ਤਸਤੇ ਮਹਾਲੀ ਦੇ ਵਿੱਚ ਜਿਹੜੇ ਨੇ ਕੈਮਰੇ ਹਾਈ ਟੈਕ ਕੈਮਰੇ ਲਗਾਏ ਜਾ ਰਹੇ ਹੈ ਅਜ ਤੱਕ ਆਜਨ ਕੀਤਾ ਹੈ ਕਿ ਅਸਲ ਤੇ ਕਿੰਨੇ ਪੁਆਇੰਟਸ ਤੇ ਲੱਗਣਗੇ ਦੇਖੋ ਮੈਂ ਅੱਜ ਇਹ ਸਮਝਦਾ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਧੀਰ ਤੋਂ ਉਹ ਅੱਜ मतलब पूरा होण जा रहा है लोकां नु बड़ी शिकायत सी ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਜਗਾ ਜਗਾ ਦੇ ਉੱਤੇ ਸਰਵੇਲੈਂਸ ਹੈ ਲੇਕਿਨ ਮੁਹਾਲੀ ਦੇ ਵਿੱਚ ਕੁਛ ਨਹੀਂ ਹੈਗਾ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੌਨ ਹਾਰ ਜਿਹੜੇ ਆਫੀਸਰਸ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜੇ ਨੇ ਸਰਦ ਸਤਿਆ ਚੋਹਾਂ ਜੀ ਤੇ ਡੀਜੀਪੀ ਵੀ ਨੇ ਔਰ ਨਾਲ ਇਹ ਐਮਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਤੇ ਜਿਨ੍ਹਾਂ ਨੇ ਇਹ ਸਾਰਾ ਉਦਮ ਕੀਤਾ ਤੇ ਨਾਲੇ ਸਾਡੇ ਡਿਊਟੀ ਕਮਿਸ਼ਨਰ ਖੜੇ ਨੇ ਅਸ਼ੀਆ ਜੈਨ ਜੀ ਇਹਨਾਂ ਨੇ ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ ਤੇ ਸਾਡੇ ਐਸਐਸਪੀ ਸਾਹਿਬ ਖੜੇ ਨੇ ਗਰਗ ਜੀ ਹੋਣ ਸਾਡੇ ਅਫਸਰ ਨੇ ਤੇ ਸਾਰਿਆਂ ਦੇ ਨਾਲ ਐਸਆਈਐਸ ਸਾਹਿਬ ਸਾਡੇ ਖੜੇ ਨੇ ਦੀ ਬਾਂਕਰ ਜੀ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਹੈ ਔਰ ਇਸ 17 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਵੰਣ ਜਾ ਰਿਹਾ ਇਹ ਪ੍ਰੋਜੈਕਟ ਹੈ ਜਿਹੜਾ ਇਹ ਜਿਹੜੇ ਮੁਹਾਲੀ ਦੇ 18 ਜੰਕਸ਼ਨ ਦੇ ਟ੍ਰੈਫਿਕ ਦੇ ਉਹਨਾਂ ਨੂੰ ਕੰਟਰੋਲ ਕਰੂਗਾ। ਪਰ ਇਹਦੇ ਵਿੱਚ ਕੋਈ ਮੇਰਾ ਖਿਆਲ ਹੈ ਵੀ 450 ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ। ਹਾਈ ਹਾਈ ਰੈਜ਼ੋਲੂਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ ਔਰ ਬਕਾਇਦਾ ਤੌਰ ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲਿਆ ਜਾਊਗਾ ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਿਆਂ ਦੇ ਉੱਤੇ ਸਕਰੀਨ ਦੇ ਉੱਤੇ ਜੋ ਵੀ ਵਾਪਰ ਰਿਹਾ ਹੈ ਸ਼ਹਿਰ ਦੇ ਵਿੱਚ ਚੌਕਾਂ ਦੇ ਵਿੱਚ ਉਹਨੂੰ ਬਕਾਇਦਾ ਤੌਰ ਤੇ ਮਿੰਟ-ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ ਔਰ ਜਿਹੜੇ ਇਹ ਕੈਮਰੇ ਨੇ ਇਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਿਡ ਨੇ ਹਾਈ ਰੈਜ਼ੋਲੂਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ ਤੇ ਨੰਬਰ ਪਲੇਟ ਜਿਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਤੇ ਨੰਬਰ ਪੜਨ ਦੀ ਪੂਰੀ ਸਮਰੱਥਾ ਹੈ ਤੇ ਜਿਹੜੇ ਲਾਲ ਲਾਈਟ ਨੂੰ ਕ੍ਰੋਸ ਕਰਨਗੇ ਉਹਨਾਂ ਦੇ ਵੀ ਚਲਾਨ ਈਮੇਲ ਚਲਾਨ ਕੀਤੇ ਜਾਣਗੇ ਜਿਨ੍ਹਾਂ ਨੇ हेलमेट ਨਹੀਂ ਪਾਈ ਹੋਗੀ ਉਹਨਾਂ ਦੇ ਵੀ ਈਮੇਲ ਚਲਾਨ ਉਹਦੇ ਘਰ ਪਹੁੰਚਣਗੇ ਤੇ ਬਹੁਤ ਹੀ ਅਤਿ ਆਧੁਨਿਕ ਜਿਹੜੀ ਟੈਕਨੀਕ ਹੈ ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਹੈ ਉਹ ਹੋਣ ਜਾ ਰਿਹਾ ਤੇ ਮੈਂ ਇਹ ਸਮਝਦਾ ਵੀ ਇਹ ਮੁਹਾਲੀ ਦੇ ਲਈ ਇੱਕ ਤੋਹਫਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਇਹ ਜਿਹੜੇ ਪੈਸੇ ਮਨਜ਼ੂਰ ਕੀਤੇ ਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਆ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ ਤੇ ਮੈਂ ਇਹ ਯਕੀਨ ਦਵਾਉਂਦਾ ਮੁਹਾਲੀ ਵਾਸੀ ਨੇ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਮੁਹਾਲੀ ਚੱਲ ਰਹੇ ਨੇ ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ ਉਦੋਂ ਬਾਅਦ ਜਿਹੜਾ ਟ੍ਰੈਫਿਕ ਕੰਟਰੋਲ ਵਾਲੇ ਤੇ ਕੈਮਰੇ ਲੱਗੇ ਨੇ ਤੇ ਉਹ ਨਾਲੇ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਫਿਰ ਸ਼ਹਿਰ ਦੀ ਬਿਊਟੀਫਿਕੇਸ਼ਨ ਤੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ ਜਿਹੜੀਆਂ ਗ੍ਰੀਨਰੀ ਆ ਜਾਂ ਜਿੱਥੇ ਦਰਖਤ ਲਾਉਣੇ ਨੇ ਲੋਕਾਂ ਦੀ ਸਿਹਤ ਵਾਤਾਵਰਣ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ ਤਾਂ ਮੈਂ ਇੱਕ ਵਾਰੀ ਫੇਰ ਸਾਰਾ ਧੰਨਵਾਦ ਕਰਦਾ ਹਾਂ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜਿਆ ਔਰ ਮੈਨੂੰ ਇਹ ਆਸ ਹੈ ਵੀ ਜਿਹੜਾ ਮੜਾ ਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹੇ ਵੀ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ ਤੇ ਮੈਂ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੇ ਨਾਲ ਗੱਲ ਕਰਕੇ ਤੇ ਹੋਰ ਵੀ ਜਿਹੜੇ ਪੈਸੇ ਹੋਣਗੇ ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਹੈ ਵੀ 에어ਪੋਰਟ ਰੋਡ ਦੇ ਉੱਤੇ ਜਿਹੜਾ ਔਰ ਟ੍ਰੈਫਿਕ ਦਾ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ ਜਿਸ ਦੇ ਨਾਲ ਫੁੱਲੜਵਾਜ ਵੀ ਰੁਗੂਗੀ ਐਕਸੀਡੈਂਟ ਘਟਣਗੇ ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਜੂਰ ਕੋ ਕੈਜੂਐਲਟੀ ਜਿਹੜੀਆਂ ਹੁੰਦੀਆਂ ਨੇ ਤੁਸੀਂ ਦੇਖਿਆ ਹੋਊਗਾ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਮ ਦਾ ਐਕਸੀਡੈਂਟ ਹੁੰਦਾ ਤੇ ਮੌਤਾਂ ਹੀ ਹੁੰਦੀਆਂ ਨੇ ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ ਔਰ ਹੋਰ ਵੀ ਇੰਨੇ ਕੈਮਰੇ ਲੱਗੇ ਹੋਏ ਨੇ ਕੋਈ ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਹੈ ਕੋਈ ਕ੍ਰਿਮੀਨਲ ਕੋਈ ਮੁੰਡੇ-ਮੁੰਡੇ ਕੋਈ ਮਤਲਬ ਲੇਡੀਜ਼ ਨੂੰ ਵੀ ਸੁਰੱਖਿਆ ਵੀ ਸੁਰੱਖਿਆ ਮਿਲੂਗੀ ਕਿਉਂਕਿ ਉਹਨਾਂ ਤੇ ਵੀ ਜਿਹੜਾ ਵੀ ਕੋਈ ਕਿਸੇ ਕਿਸੇ ਉਹਦੀ ਗਲਤ ਕੰਮ ਕਰੂਗਾ ਤਾਂ ਇਹ ਕੈਮਰੇ ਦੀ ਅੱਖ ਤੇ ਥੱਲੇ ਕੰਮ ਕਰੂਗਾ ਉਹ ਤੇ ਮੈਂ ਸਮਝਦਾ ਵੀ ਜਿਹੜਾ ਮੁਹਾਲੀ ਦੇ ਵਿੱਚ ਕ੍ਰਾਈਮ ਆ ਉਹ ਵੀ ਨਾ ਬਰਾਬਰ ਰੋ ਸਰ ਅੱਜ ਇਹ ਉਦਘਾਟਨ ਹੋਇਆ ਤੇ ਇਹ ਪ੍ਰੋਜੈਕਟ ਕਦ ਤੱਕ ਮੁਕੰਮਲ ਹੋਣ ਦੀ ਹੈ ਅੱਛਾ ਕਦ ਤੱਕ ਲੱਗੇ ਮਤਲਬ ਲੱਗ ਜਾਵੇ ਕਦ ਤੱਕ ਮਤਲਬ ਇਹ ਸਾਰੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ 18 ਦੇ 18 ਜਾਂ 16 ਦੀ ਗੱਲ ਕਰੇ ਤਾਂ ਇਹ ਇਹ ਮੇਰਾ ਖਿਆਲ ਆ ਵੀ 30 ਸਤੰਬਰ ਤੋਂ ਪਹਿਲਾਂ ਪਹਿਲਾਂ 30 ਸਤੰਬਰ ਤੋਂ ਲਾਸਟ ਡੇਟ ਆ ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲ ਰਿਹਾ ਹੈ ਇਹ ਦੇਖੋ ਅਸੀਂ ਬਾਕੀ ਸਰਕਾਰਾਂ ਮੰਗ ਨਹੀਂ ਕਰਦੇ ਹਾਂ ਵੀ ਮਤਲਬ ਉਦਘਾਟਨ ਕਰਤਾ ਬਾਅਦ ਵਿੱਚ ਫਿਰ ਪੈਂਡਰ ਲੱਗੇ ਬਾਅਦ ਵਿੱਚ ਫਿਰ ਵਰਕ ਆਰਡਰ ਹੋਏ ਐਸਾ ਕੁਝ ਨਹੀਂ ਹੈਗਾ ਸਾਰਾ ਕੰਮ ਮੁਕੰਮਲ ਹੋ ਕੇ ਚਾਰ ਪੰਜ ਦਿਨ ਤੋਂ ਪਿਛਲੇ ਤੋਂ ਚੱਲ ਰਿਹਾ ਕੰਮ ਖੋਦ-ਖੁਦਾਈ ਦਾ ਉਸ ਤੋਂ ਬਾਅਦ ਅੱਜ ਦਾ ਦਿਨ ਰੱਖਿਆ ਵੀ ਅੱਜ ਜਦੋਂ ਸਾਰਾ ਕੁਝ ਮੁਕੰਮਲ ਹੋ ਗਿਆ ਅੱਜ ਕੰਮ ਸ਼ੁਰੂ ਜੋਰਾਂ ਤੇ ਹੋ ਜਾਊਗਾ ਔਰ ਸਤੰਬਰ ਤੱਕ ਇਹ ਕੰਮ ਹੈ ਜਿਹੜਾ ਇਹ ਚੱਲ ਸਾਡਾ ਜਿਹੜਾ ਸ਼ਹਿਰ ਹੈ ਇਹ ਵੀ ਜਿਹੜਾ ਹਾਈ ਟੈਕ ਬਣ ਜਾਊਗਾ ਤੇ ਨਾਲ ਦੇ ਦਸਤੇ ਬਣ ਜੇਗਾ ਐਮਐਲਏ ਸਾਹਿਬ ਜਿਹੜਾ 400 ਕੈਮਰੇ ਦੀ ਗੱਲ ਕੀਤੀ ਉਹ ਸ਼ਹਿਰ ਦੇ ਵਿੱਚ ਆ ਜਾਂ ਇਹਦੇ ਵਿੱਚ ਗੁਜੀਕਪੁਰ ਦਾ ਏਰੀਆ ਵੀ ਕਵਰ ਆ ਜਾਂ ਉਹ ਨਹੀਂ ਸਭ ਪੂਰਾ ਸ਼ਹਿਰ ਸ਼ਹਿਰ ਦੇ ਨਹੀਂ ਇਹ ਸਿਰਫ ਔਰ ਸਿਰਫ ਮੁਹਾਲੀ ਸ਼ਹਿਰ ਦੇ ਵਿੱਚ ਨੇ ਜਿਹੜੇ 18 ਜੰਕਸ਼ਨ ਕਵਰ ਕਰਨਗੇ ਤੇ ਹੌਲੀ ਹੌਲੀ ਇਹਦਾ ਘੇਰਾ ਵਧਾਇਆ ਵੀ ਜਾਊਗਾ ਲੇਕਿਨ ਹਾਲ ਦੀ ਘੜੀ ਜਿਹੜੇ 18 ਜੰਕਸ਼ਨ ਜੰਕਸ਼ਨ ਨੇ ਜਿਹੜੇ ਜਿਨ੍ਹਾਂ ਨੂੰ ਕਵਰ ਕੀਤਾ ਗਿਆ ਠੀਕ ਹੈ